ਤੁਸੀਂ ਤਾਂ ਲੋਨ ਕਰਵਾ ਦੋਗੇ ਬਾਈ?
ਕਰਵਾ ਦਿਆਂਗੇ ਜੀ।
ਠੀਕ ਹੈ ਜੀ, ਲਓ ਵੀ ਜੇ ਤੁਸੀਂ
ਇਹਦੇ ਤੇ 4.5 ਲੱਖ ਰੁਪਏ ਲੋਨ ਕਰਵਾ ਦਿਆਂਗੇ ਆਪਾਂ।
4.5 ਲੱਖ ਰੁਪਏ ਦਾ ਲੋਨ ਕਰਵਾ ਦਾਂਗੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਬਾਈ ਡਿਮਾਂਡ ਕੀ ਕਰੂਗਾ।
ਨਾਲੇ ਇੱਕ ਇਹਦੇ 'ਚ ਹੋਰ ਸਕੀਮ ਹੈ, ਟਰੈਕਟਰ 5.25 ਲੱਖ ਦਾ, 2 ਲੱਖ ਦੇ ਕੇ ਲੈ ਜਾਓ, 6 ਮਹੀਨਿਆਂ ਬਾਅਦ ਕਿਸ਼ਤ ਭਰ ਦਿਆ ਕਰੋ।
ਹਾਂ
ਲੋਨ 'ਚ ਹੀ ਸਮਾ ਦਿਆਂਗੇ, ਲੋਨ ਹੋਇਆ ਹੋਇਆ ਲੋਨ 'ਚ ਹੀ ਸਮਾ ਦਿਆਂਗੇ ਆਪਾਂ।
ਠੀਕ ਹੈ, 2 ਲੱਖ ਰੁਪਏ ਚ ਨਵਾਂ ਟਰੈਕਟਰ ਲੋਨ ਚ ਸਮਾ ਦੋਗੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਤੁਹਾਨੂੰ ਬਾਈ ਜੀ ਤਿੰਨ ਟਰੈਕਟਰ ਦੇਵਾਂਗੇ, ਤਿੰਨੇ ਕੋਕਾ ਪੀਸ ਨੇ ਤੇ ਆਏ ਰੇਟ 'ਚ ਹੀ ਦੇਵਾਂਗੇ ਬਾਈ ਜੀ। ਤੇ ਬਾਈ ਸਤਨਾਮ ਸੱਤਾ ਆਪਣੇ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸੱਤੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਵਧੀਆ ਵੀਰੇ, ਵਧੀਆ,
ਠੀਕ ਆ ਬਾਈ ਜੀ, ਕਿਵੇਂ ਨੇ ਸਿਹਤਾਂ ਬਾਈ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਬਾਈ ਜੀ। ਤੇ ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਤਿੰਨ ਚਾਰ ਟਰੈਕਟਰ ਖੜੇ ਆ ਸੈਕਿੰਡ ਹੈਂਡ।
ਠੀਕ ਹੈ ਜੀ, ਠੀਕ ਹੈ ਜੀ। ਸੈਕਿੰਡ ਹੈਂਡ ਤਿੰਨ ਜਾਂ ਚਾਰ, ਤਿੰਨ ਤੋਂ ਚਾਰ ਟਰੈਕਟਰ ਖੜਿਆ ਬਾਈ ਜੀ ਤੇ ਨਿਗਾਹ ਮਰਵਾ ਦੇ ਬਾਈ ਜੀ।
ਹਾਂਜੀ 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 ਹਾਂਜੀ।
ਤੇ ਅੱਜ ਆਪਾਂ ਕੰਪਨੀ 'ਚ ਖੜੇ ਆ ਬਾਈ ਜੀ, ਰਾਮਪੁਰੇ ਫੂਲ, Guru Kashi tractor sale purchase, ਜਿੱਥੇ ਬਾਈਆਂ ਕੋਲੇ ਫ੍ਰੀ ਟਰੈਕਟਰ ਵਾਲਿਆਂ ਦੀ ਡੀਲਰਸ਼ਿਪ ਆ ਗਈ। ਤੇ ਬਾਈ ਜੀ ਜਿਹੜੇ ਤਿੰਨ ਟਰੈਕਟਰ ਨੇਗੇ ਬਾਈ ਜੀ, ਤੇ ਨਵੇਂ ਟਰੈਕਟਰ ਦੇ ਵਿੱਚ ਕੱਟੇ ਹੋਏ ਨੇ ਨਾ ਬਾਈ ਜੀ?
ਵਿੱਚ ਕੱਟੇ ਵੇ ਵੀਰੇ, ਵਿੱਚ।
ਠੀਕ ਆ ਬਾਈ ਜੀ। ਚਲੋ ਵੀ ਵੀਡੀਓ ਸਟਾਰਟ ਕਰਦੇ ਆ ਆਪਾਂ ਸੋਨਾਲੀਕਾ 750 RX model ਤੋਂ। ਮਿੱਡੀ ਸੋ ਵਾਲਾ ਆ ਜਾਂਦਾ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਬਾਈ, ਧੋਤਾ ਵੀ ਨਹੀਂ ਹੈਗਾ ਨਾ ਬਾਈ?
ਨਾ ਨਾ, ਕੁਛ ਨਹੀਂ ਹੁੰਦਾ, ਆਪੀ ਤੋਂ ਰੋਆ ਕੇ ਜ਼ਿਮੀਂਦਾਰ।
ਠੀਕ ਆ ਲੈ ਬਈ, ਜ਼ਿਮੀਦਾਰ ਬਾਈ ਕਹਿੰਦਾ ਆਪੀ ਆ ਕੇ ਧੋ ਲੂਗਾ। ਚਲੋ ਵੀ ਚੈੱਕ ਕਰੋ, ਜਿੰਨਾ ਹੈਗਾ ਸਾਰਾ ਓਰੀਜਨਲ ਆ। ਮਿੱਟੀ ਮੁੱਟੀ ਦੇਖ ਸਕਦੇ ਬਈ, ਐਂ ਪਈ ਆ ਗਈ ਅਜੇ ਤੱਕ।
ਚਾਰੇ ਚੌਂਕੜਾ ਨਵਾਂ ਪਵਾਤਾ ਪੋਲੋ ਦਾ, ਜਮਾ ਨਵਾਂ।
ਲੈ ਵੀ ਚੌਕੜਾ ਟਾਇਰਾਂ ਦਾ ਨਵਾਂ ਪਵਾਤਾ ਬਾਈ ਜੀ। ਕਈ ਕਿਸਾਨ ਵੀਰ ਕਹਿੰਦੇ ਹੁੰਦੇ ਨੇ ਨਾ ਵੀ ਸਾਨੂੰ ਘਰੇ ਜਾ ਕੇ ਟਾਇਰ ਤਾਂ ਪਵਾਉਣੇ ਪੈਣਗੇ ਬਾਈ ਜੀ, ਹਨਾ?
ਹਾਂ, ਨਾ ਨਾ, ਆਹ ਗੱਦੀਆਂ ਨਵੀਆਂ ਲਾਤੀਆਂ, ਡੰਡੇ ਨਵੇਂ ਲਾਤੇ, ਸਾਰਾ ਓਕੇ ਕਰਾਦਾ, ਸੀਟ ਸੂਟ ਨਵੀਂ ਲਾਤੀ, ਕਸਰਾਂ ਕੱਢਤੀਆਂ ਇਹਦੀਆਂ ਆਪਾਂ।
ਲੈ ਬਾਈ ਜੀ, ਠੀਕ ਆ ਲੈ ਬਾਈ ਜੀ।
ਕਸਰਾਂ
ਤੇ ਲਓ ਬਾਈ ਜੀ, ਸਾਰਾ ਕੁਝ ਓਕੇ ਕਰਾਤਾ ਬਾਈ ਜੀ। ਟੌਪ ਮਾਡਲ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। ਤੇ ਡੰਡਾ ਡੁੰਡਾ ਤੁਸੀਂ ਦੇਖ ਸਕਦੇ ਹੋ ਬਾਈ ਜੀ।
ਹਾਂਜੀ,
ਜੇ ਗੱਲਬਾਤ ਕਰੀਏ ਵੀ ਟਰਾਲੀ ਤਾਂ ਨਹੀਂ ਚੱਲਿਆ, ਇੱਕ ਖੇਤੀ ਤੇ ਚੱਲਿਆ ਹੋਇਆ?
ਮਾੜਾ ਮੋਟਾ ਜ਼ਿਮੀਂਦਾਰਾਂ ਦੇ ਕੰਮਾਂ 'ਚ ਚੱਲਿਆ ਪਿਆ, ਬਾਹਲਾ ਕਿਰਾਇਆ ਨਹੀਂ ਕੰਮ ਚੱਲਿਆ,
ਠੀਕ ਹੈ ਜੀ। ਲਓ ਵੀ ਜ਼ਿਮੀਦਾਰ, ਠੀਕ ਆ ਬਾਈ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ, ਕਲਮ ਤੱਕ ਦੀ ਵੀ ਗਾਰੰਟੀ ਆ।
ਓਰੀਜਨਲ ਸਾਰਾ ਜਮਾ ਵੀਰੇ, ਲਿਖ ਕੇ ਦੇਵਾਂਗੇ ਯਾਰ, ਗੱਲ ਕੀ ਗੱਲ।
ਠੀਕ ਹੈ, ਲਓ ਵੀ ਲਿਖ ਕੇ ਦੇ ਦਾਂਗੇ ਬਾਈ ਕਹਿੰਦਾ ਕਲਮ ਤੱਕ ਦੀ ਵੀ ਗਾਰੰਟੀ ਆ ਗਈ।
ਹਾਂ,
55 ਹਾਰਸ ਪਾਵਰ ਦਾ ਆ ਗਿਆ, ਸਾਈਡ ਗੇਅਰ ਚ ਆ ਗਿਆ, ਟੌਪ ਵਾਲਾ ਮਾਡਲ ਆ ਗਿਆ। ਮਾਡਲ ਹੈਗਾ ਬਾਈ ਜੀ ਇਹ?
19 ਮਾਡਲ ਬਈ, ਬਠਿੰਡਾ ਨੰਬਰ,
ਠੀਕ ਹੈ, ਲਓ ਵੀ 19 ਮਾਡਲ ਆ, ਬਠਿੰਡੇ ਦਾ ਨੰਬਰ ਆ। ਪਾਰਟੀ ਬਾਈ ਕੈਸ਼ ਦਾ ਟਰੈਕਟਰ ਹੈਗਾ।
ਕੈਸ਼, ਫਸਟ ਪਾਰਟੀ।
ਠੀਕ ਹੈ ਜੀ, ਫਸਟ ਪਾਰਟੀ ਦਾ ਬਾਈ ਜੀ, ਕੈਸ਼ ਦਾ ਟਰੈਕਟਰ ਹੈਗਾ। ਤੁਸੀਂ ਤਾਂ ਲੋਨ ਕਰਵਾ ਦੋਗੇ ਬਾਈ?
ਕਰਵਾ ਦਿਆਂਗੇ ਜੀ।
ਠੀਕ ਹੈ ਜੀ। ਲਓ ਵੀ ਜੇ ਤੁਸੀਂ
ਇਹਦੇ ਤੇ 4.5 ਲੱਖ ਰੁਪਏ ਲੋਨ ਕਰਵਾ ਦਿਆਂਗੇ ਆਪਾਂ।
4.5 ਲੱਖ ਰੁਪਏ ਦਾ ਲੋਨ ਕਰਵਾ ਦਾਂਗੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਬਾਈ ਡਿਮਾਂਡ ਕੀ ਕਰੂਗਾ, ਕਿੰਨੇ ਰੁਪਏ?
ਡਿਮਾਂਡ ਆਪਾਂ 5.25 ਕਰਦੇ ਜੀ,
ਠੀਕ ਹੈ, ਮੇਰੇ ਗੱਲ ਸੁਣ ਲਓ, ਨਵਾਂ ਸਾਲ ਆ ਰਿਹਾ ਬਈ, ਜੈਸ ਜਾਂ ਨੋ ਦੱਸ
5 ਲੱਖ ਰੁਪਏ ਤੋਂ ਘਟਾਇਓ ਨਾ ਬਸ ਸਾਨੂੰ, ਬਸ 5 ਦਾ ਦੇ ਦਿਆਂਗੇ।
ਬਸ 5 ਤੱਕ ਦਾ।
ਲੈ ਜੀ, ਹਾਂਜੀ, ਲੈ ਜੀ।
ਠੀਕ ਹੈ ਜੀ। ਲੈ ਬਾਈ ਜੀ, ਇਹ ਤੋਂ ਬਾਅਦ ਚ ਮਾਨ ਤਾਨ ਹੀ ਹੋਊਗਾ ਬਾਈ ਜੀ। ਕਿਆ ਬਾਈ ਨੇ ਕਹਿਤਾ ਵੀ 5 ਲੱਖ ਰੁਪਏ ਦਾ ਲੈ ਜਾਓ, 5,25,000 ਰੁਪਏ ਡਿਮਾਂਡ ਹੈਗੀ।
ਹਾਂਜੀ,
ਠੀਕ ਹੈ ਬਾਈ ਜੀ, ਆਇਆਂ ਦਾ ਮਾਨ ਤਾਨ ਫੁੱਲ ਹੋਊਗਾ ਜੇ ਆਪਣੀ ਵੀਡੀਓ ਦੇਖ ਕੇ ਆਉਂਗੇ। ਠੀਕ ਹੈ ਬਾਈ ਜੀ।
ਨਹੀਂ ਕੋਈ ਗੱਲ।
ਤੇ ਅਗਲਾ ਬਾਈ ਜੀ, ਤੇ ਇਹ ਵੀ ਕੱਟਿਆ ਹੋਇਆ ਬਾਈ ਜੀ?
ਇਹ ਪ੍ਰੀਤ ਆ ਬਾਈ, 23 ਮਾਡਲ।
ਠੀਕ ਹੈ, ਲੈ ਵੀ 23 ਮਾਡਲ ਪ੍ਰੀਤ 6049 ਕੱਟਿਆ ਹੋਇਆ ਹੈਗਾ। ਇਹ ਆ ਗਿਆ ਬਾਈ ਜੀ ਸੈਂਟਰ ਗੇਅਰ ਚ, 2 ਸਪੀਡ ਚ ਬਾਈ ਜੀ, 3 ਚ?
ਹਾਂਜੀ ਹਾਂਜੀ, ਇਹ 2 ਸਪੀਡ ਹੈ ਵੀਰੇ।
ਠੀਕ ਹੈ ਜੀ, ਲਓ ਵੀ 2 ਸਪੀਡ ਹੈਗਾ, ਆਲ ਓਰੀਜਨਲ।
ਹਾਂਜੀ, ਸਾਰਾ ਓਰੀਜਨਲ।
ਠੀਕ ਹੈ, ਲਓ ਵੀ ਆ।
600 ਘੰਟਾ ਚੱਲਿਆ, ਕਿਹੜਾ ਚੱਲਿਆ ਟਰੈਕਟਰ।
ਠੀਕ ਹੈ, ਲਓ ਵੀ 600 ਘੰਟਾ ਚੱਲਿਆ ਹੋਇਆ, ਆਲ ਓਰੀਜਨਲ ਹੈਗਾ।
ਸਾਰੇ ਟਾਇਰ ਨਾਲ ਦੇ ਆ।
ਤੇ ਲੈ ਵੀ ਮਾਰਕਾ ਤੇ ਨਿਗਾਹ ਮਰਵਾ ਦੇ ਜਸਪ੍ਰੀਤ। 23 ਮਾਡਲ ਆ ਬਾਈ ਜੀ। ਠੀਕ ਹੈ ਬਾਈ ਜੀ, ਇੰਜਨ ਗੇਅਰ ਕਿਵੇਂ ਆ ਬਾਈ ਦੋਨੇ ਟਰੈਕਟਰਾਂ ਇਹਨਾਂ?
ਓਕੇ ਹੈ ਬਾਈ, 600 ਘੰਟਾ ਚੱਲਿਆ ਟਰੈਕਟਰ, ਰਮਾ ਤਾਂ ਹੋਇਆ ਜੀ ਮਸਾਂ।
ਰਮੀ ਹੋਇਆਗਾ, ਵਧਾਈਆਂ ਵਧਾਈਆਂ ਚੱਲਿਆ ਹੋਇਆਗਾ।
ਹਾਂਜੀ, ਸਾਰੇ ਨਾਲ ਦੇ ਟਾਇਰ ਟੂਰ।
ਠੀਕ ਤੇ ਨਾ ਇੱਕ ਗੱਲ ਆ ਬਾਈ, ਜੇ ਤੁਸੀਂ ਨਾ ਉਹ ਟਰੈਕਟਰ ਖਰੀਦਣਾ ਹੋਵੇ ਨਾ ਪ੍ਰੀਤ ਏਜੰਸੀ ਤੋਂ, ਸਾਹਮਣੇ ਨਿਗਾਹ ਮਰਵਾ ਦੇ ਜਸਪ੍ਰੀਤ।
ਨਾਲੇ ਇੱਕ ਇਹਦੇ 'ਚ ਹੋਰ ਸਕੀਮ ਹੈ, ਟਰੈਕਟਰ 5.25 ਲੱਖ ਦਾ, 2 ਲੱਖ ਦੇ ਕੇ ਲੈ ਜਾਓ, 6 ਮਹੀਨਿਆਂ ਬਾਅਦ ਕਿਸ਼ਤ ਭਰ ਦਿਆ ਕਰੋ।
ਹਾਂ
ਲੋਨ 'ਚ ਸਮਾ ਦਿਆਂਗੇ, ਲੋਨ ਹੋਇਆ ਹੋਇਆ ਲੋਨ 'ਚ ਸਮਾ ਦਿਆਂਗੇ ਆਪਾਂ।
ਠੀਕ ਹੈ, 2 ਲੱਖ ਰੁਪਏ ਚ ਨਵਾਂ ਟਰੈਕਟਰ ਲੋਨ ਚ ਸਮਾ ਦੋਗੇ। ਠੀਕ ਹੈ ਬਾਈ, ਆਪਦੇ ਸਿਬਲ ਚੈੱਕ ਕਰਾਉਣ ਦੀ ਲੋੜ ਹੀ ਨਹੀਂ।
ਹਾਂਜੀ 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 ਹਾਂਜੀ, ਨਾ ਲੋੜ ਨਹੀਂ।
ਠੀਕ ਹੈ ਬਾਈ ਜੀ, ਜਦੋਂ ਤੁਸੀਂ ਉਰੋਂ ਟਰੈਕਟਰ ਖਰੀਦਣਾ ਹੋਗੇ ਨਾ ਬਾਈ ਜੀ, ਤੁਸੀਂ ਐਂ ਲਾ ਲਓ ਪ੍ਰੀਤ ਏਜੰਸੀਆਂ ਦਾ ਸਾਹਮਣੇ ਬੈਨਰ ਲੱਗੇ ਹੋਇਆ ਹੈਗਾ, ਇੱਥੇ ਨਾ ਹਾਰ ਪਾ ਕੇ ਫੋਟੋ ਕਰਾ ਲੈਣੀ ਚਾਹੀਦੀ ਵੀ ਨਵਾਂ ਲਿਆਇਆ ਬਾਈ ਜੀ, ਪੂਰਾ ਫੁੱਲ ਨਵਾਂ ਗਾ ਬਾਈ ਜੀ।
ਜਿਵੇਂ ਅਗਲਾ ਕਹਿੰਦਾ ਵੀ ਹਾਂਜੀ ਹਾਂਜੀ, ਹੈ ਜੀ ਨਵਾਂ ਜੀ, ਨਵਾਂ
ਡਿਸਟ੍ਰੀਬਿਊਟਰ ਬਾਈ?
ਲੱਗਿਆ ਹੋਇਆ
ਠੀਕ ਹੈ ਜੀ, ਲਓ ਵੀ ਡਿਸਟ੍ਰੀਬਿਊਟਰ ਹੈਗਾ ਗਾ ਤੇ
ਸਾਰਾ ਕੁਝ ਨਾਲ, ਡੰਡਾ, ਡਰਾਈਵਰ, ਛਤਰੀ, ਸਭ ਕੁਝ।
ਠੀਕ ਹੈ ਜੀ, ਤੇ 16 ਦੀ ਟਾਇਰਾਂ ਚ ਆ ਬਾਈ ਜੀ ਹਨਾ।
ਜਮਾ ਜੀ 16,
ਠੀਕ ਹੈ ਬਾਈ ਜੀ, ਤੇ 23 ਮਾਡਲ ਆ, ਡਿਮਾਂਡ ਬਾਈ
5.25 ਲੱਖ ਦਾ ਦੇਣਾ ਹੈ, ਅਸੀਂ ਦੇ ਦਿਆਂਗੇ ਜੀ।
5.25 ਲੱਖ ਰੁਪਏ ਦਾ ਦੇਣਾ। ਠੀਕ ਹੈ ਜੀ, ਲੈ ਵੀ
ਲੋਨ ਚੱਲਦਾ ਸਮਾ ਦਿਆਂਗੇ, ਜਿਹਦੀ ਸਿਬਲ ਖਰਾਬ ਹੈ, ਅਗਲਾ ਕਹਿੰਦਾ ਲੋਨ ਨਹੀਂ ਹੁੰਦਾ, ਅਸੀਂ ਦੇ ਦਿਆਂਗੇ ਲੋਨ 'ਚ।
ਠੀਕ ਹੈ, ਠੀਕ ਹੈ ਜੀ। ਲੈ ਵੀ ਹੁਣ ਤੁਹਾਨੂੰ ਆਪਦਾ ਸਿਬਲ ਕਰਾਉਣ ਦੀ ਚੈੱਕ ਲੋੜ ਹੀ ਨਹੀਂ ਹੈਗੀ। ਚਲੋ ਬਾਈ ਜੀ, ਅਗਲੇ ਟਰੈਕਟਰ ਬਾਰੇ ਗੱਲਬਾਤ ਕਰ ਦਿਆਂਗੇ ਤੇ ਹੁਣ ਤੁਹਾਨੂੰ ਦਿਖਾਵਾਂਗੇ ਬਾਈ ਜੀ ਇੱਕ ਟਰੈਕਟਰ ਇੰਡੋ ਫਾਰਮ। ਲਓ ਮਿੱਤਰੋ, ਅੱਗੇ ਤੁਹਾਨੂੰ ਦਿਖਾਉਣਾ ਹੈਗੇ 3065 DI tractor ਦੀ ਕੰਡੀਸ਼ਨ ਚੈੱਕ ਕਰ ਲਓ ਵੀ ਆਲ ਓਰੀਜਨਲ ਆ ਬਾਈ।
ਜਮਾ ਓਰੀਜਨਲ ਹੈ ਵੀਰੇ,
ਠੀਕ ਆ, ਪ੍ਰੀਤ ਏਜੰਸੀ ਵਾਲੇ ਆਪਦੇ ਟਰੈਕਟਰ ਨਹੀਂ ਧੋਂਦੇ ਹੈਗੇ, ਇਹ ਟਰੈਕਟਰ ਤਾਂ ਧੋਣੀ ਕੀ ਹੈ ਨਾ ਬਾਈ।
ਸੋਨਾ ਕੀ ਹੈ। ਹਾਂਜੀ ਹਾਂਜੀ, ਅਗਲੇ ਟਾਇਰ ਜਮਾ ਨਵੇਂ ਆ, ਮਗਰਲੇ 40 ਪੈਸੇ,
ਠੀਕ ਆ ਬਾਈ ਜੀ, ਤੇ ਬਾਕੀ ਦੇ ਲੈ ਬਾਈ ਜੀ, ਅਗਲੇ ਟਾਇਰ ਜਮਾ ਨਵੇਂ ਆਗੇ, ਮਗਰਲੇ ਟਾਇਰ ਹੈਗੇ ਬਾਈ ਜੀ 40 ਤੋਂ 45 ਪੈਸੇ, ਅੱਧੇ ਮੰਨ ਕੇ ਚੱਲੀ ਜਾਣਾ ਤਕਰੀਬਨ।
40 ਪੈਸੇ, ਅੱਧੋ ਘੱਟ ਹੈ ਮਾੜੇ ਜੀ।
ਠੀਕ ਆ ਬਾਈ ਜੀ, ਤੇ 16 ਦੇ ਟਾਇਰਾਂ ਜਾਣਾ ਬਾਈ।
ਹਾਂਜੀ 16 ਜੀ।
ਠੀਕ ਹੈ ਜੀ, MRF ਦੇ ਟਾਇਰ ਨੇ।
ਓਕੇ ਵੀਰੇ, ਚਲਾਈ ਚਲੂਈ ਦਾ ਜਮਾ।
ਠੀਕ ਹੈ ਜੀ, ਸੈਂਟਰ ਗੇਅਰ ਆ, ਇੰਜਨ ਗੇਅਰ ਦਾ ਕੋਕਾ ਹੈ ਬਾਈ।
ਹਾਂਜੀ ਹਾਂਜੀ, ਓਕੇ ਜੀ, ਓਕੇ ਓਕੇ।
ਠੀਕ ਹੈ, ਲਓ ਵੀ ਬਾਕੀ ਦੇਖ ਸਕਦੇ ਜਸਪ੍ਰੀਤ ਨਿਗਾਹ ਮਰਵਾ ਦੇ, ਆਲ ਓਰੀਜਨਲ ਆ ਬਾਈ ਜੀ। ਮਾਡਲ ਹੈਗਾ 12,
ਇਹ ਰੇਟ ਵੀ ਕੁਛ ਨਹੀਂ ਵੀਰੇ, ਐਸ਼ਰ ਨਹੀਂ ਹੁੰਦਾ 2 ਲੱਖ ਦਾ, 2 ਲੱਖ ਦਾ ਦੇ ਦਿਆਂਗੇ ਆਪਾਂ।
2 ਲੱਖ ਦਾ।
ਹਾਂ 2 ਲੱਖ ਦਾ,
ਲੈ ਵੀ 2 ਲੱਖ ਰੁਪਏ ਦਾ 12 ਮਾਡਲ।
12 ਮਾਡਲ,
ਲੈ ਬਈ ਲੋਨ ਵੀ ਹੋ ਜੂ ਲੋਨ।
ਲੋਨ ਵੀ ਹੋ ਜੂ।
ਲੈ ਬਈ ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ, ਲੋਨ ਵੀ ਹੋ ਜਾਊਗਾ, ਇੰਜਨ ਗੇਅਰ ਦੀ ਗਾਰੰਟੀ ਹੈ ਬਾਈ, ਬਾਕੀ ਕਾਪੀ ਕਾਗਜ਼ਾਂ ਦੀ।
ਓਕੇ।
ਠੀਕ ਆ ਬਾਈ ਜੀ, ਤੇ ਲਓ ਬਾਈ ਜੀ, ਇਹ ਵੀ ਪ੍ਰੀਤ ਟਰੈਕਟਰ,
ਅੱਗੇ ਪ੍ਰੀਤ 21 ਮਾਡਲ ਖੜਾ ਹੈ।
ਇਹ 21 ਮਾਡਲ ਹੈ ਬਾਈ।
ਹਾਂਜੀ, 955 ਪ੍ਰੀਤ ਹੈ, 3 ਸਿਲੰਡਰ,
ਠੀਕ ਹੈ ਜੀ, ਲਓ ਵੀ 3 ਸਿਲੰਡਰ ਆ, ਸੈਂਟਰ ਗੇਅਰ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਹੈਗਾ। ਟਾਇਰ ਬਾਈ ਜੀ ਚੋਕੜਾ ਨਵੇਂ ਨੇ ਨਾ।
ਟਾਇਰ ਤਾਂ ਪੂਰੇ ਪਏ ਆ, ਨਾਲ ਦੇ ਪੂਰੇ ਪਏ ਆ।
ਠੀਕ ਹੈ, ਲਓ ਵੀ ਪੂਰੇ ਪਿਆ ਕੇ ਘੰਟੇ ਤਕਰੀਬਨ ਕਿੰਨੇ ਕੁ ਚੱਲੋ ਬਾਈ ਜੀ?
ਇਹ 7-800 ਘੰਟਾ, 700 ਘੰਟਾ ਚੱਲੇ।
ਲੈ ਤੇ ਬਈ 7-800 ਘੰਟਾ ਚੱਲਿਆ ਹੋਇਆ ਬਾਈ ਜੀ, ਇੱਥੋਂ ਮਿਲਣਗੇ ਤੁਹਾਨੂੰ ਨਵੇਂ ਟਰੈਕਟਰ, ਪੰਜਾਬ ਨੰਬਰ। ਤੇ ਇਹਦੀ ਡਿਮਾਂਡ ਬਾਈ?
ਇਹ 4.5 ਲੱਖ ਦਾ ਦੇ ਦਿਆਂਗੇ।
ਲੈ ਵੀ ਲੈਣ ਦੇਣ ਵਾਲੀ ਗੱਲ ਕੰਮ ਕਰਿਆ ਬਾਈ, 21 ਮਾਡਲ ਆ, ਲੋਨ ਹੋ ਜਾਊਗਾ ਬਾਈ ਜੀ।
ਹਾਂ 21 ਮਾਡਲ ਹੈ।
ਇਹਦੇ ਲੋਨ ਪਹਿਲਾਂ ਬਾਈ?
ਨਹੀਂ ਹੋ ਜੂਗਾ।
ਠੀਕ ਹੈ ਜੀ, ਪਹਿਲਾਂ ਤਾਂ ਚੱਲਦਾ, ਪਹਿਲਾਂ ਕੈਸ਼ ਦਾ ਬਾਈ ਜੀ।
ਓਕੇ, ਪਹਿਲਾਂ ਕੈਸ਼ ਦਾ, ਕੈਸ਼ ਦਾ ਜੀ। ਇਹ ਵੀ ਕੈਸ਼ ਦਾ ਜੀ।
ਲੈ ਬਈ ਅਗਲਾ ਫੇਰ ਕੈਸ਼ ਦਾ ਆ ਗਿਆ 3049, ਤੇ ਇਹ 2 ਸਿਲੰਡਰ ਹੈਗਾ, ਭੱਠੇ ਵਾਲਾ ਵੀਰਾਂ ਦੀ ਕਹਿ ਲਈਏ ਕਮਰਸ਼ੀਅਲ ਕੰਮਾਂ ਲਈ ਪੂਰਾ ਬੈਸਟ ਟਰੈਕਟਰ।
ਇਹ 2 ਸਿਲੰਡਰ ਹੈ, ਛੋਟੀ ਖੇਤੀ ਵਾਸਤੇ।
ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਮਾਡਲ ਹੈਗਾ ਸੀ ਬਾਈ ਇਹ 21।
21।
ਲੈ ਵੀ ਟੌਪ ਮਾਡਲ ਹੈਗਾ ਬਾਈ ਜੀ। ਤੇ 13 ਦੇ ਇੱਕ 12 ਦੇ ਟਾਇਰਾਂ 'ਚ ਬਾਈ ਜੀ?
12 ਨੇ।
12 ਦੇ ਟਾਇਰਾਂ 'ਚ ਹੈਗਾ। ਬੈਕ ਟਾਇਰ ਹੈਗਾ ਬਾਈ ਜੀ 70 ਪੈਸੇ ਤੇ ਫਰੰਟ ਟਾਇਰ ਹੈਗਾ ਬਾਈ ਜੀ ਅੱਧੇ। ਸਾਦੀ ਕਟਾਈ 'ਚ ਆ ਗਿਆ ਬਾਈ ਜੀ। ਤੇ PV 3 ਬਠਿੰਡੇ ਦਾ ਨੰਬਰ ਹੈਗਾ, ਫਸਟ ਪਾਰਟੀ ਦਾ ਬਾਈ।
ਹਾਂਜੀ, 1487 ਬਠਿੰਡਾ ਨੰਬਰ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਇਹਦੀ?
2.5 ਲੱਖ ਦਾ ਛੱਡ ਦਿਆਂਗੇ।
ਲੈ ਵੀ 2.5 ਲੱਖ ਰੁਪਏ ਦਾ ਆਏ ਰੇਟ ਜੀ।
ਜਮਾ ਨਵਾਂ ਰੇਟਰ।
ਠੀਕ ਹੈ ਜੀ, ਕੱਟੇ ਰੇਟ ਹੀ ਬਾਈ, ਜਿਹੜੇ ਜਿਹੜੇ ਰੇਟ ਕੱਟੇ ਹੋਏ ਟਰੈਕਟਰ ਨੇ ਬਾਈ ਜੀ, ਉਸੇ ਰੇਟ 'ਚ ਹੀ ਲੈ ਜਾਓ ਬਾਈ ਜੀ।
ਹਾਂਜੀ,
ਤੇ ਮਾਨਤਾਨ ਤਾਂ ਹੋ ਜੂ ਬਾਈ?
ਕੋਈ ਨਹੀਂ, ਕਰ ਦਿਆਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਕਰ ਦਿਆਂਗੇ ਮਨ।
ਠੀਕ ਆ ਬਾਈ ਜੀ। ਇਹ ਵੀ ਸੇਲ ਤਾਂ ਬਾਈ ਜੀ?
ਨਹੀਂ, ਇਹਦਾ ਕੰਮ ਵਾਸਤੇ ਹੈ।
ਠੀਕ ਹੈ ਵੀ ਇਹ ਸੇਲ ਤੇ ਨਹੀਂ ਹੈਗਾ। ਠੀਕ ਹੈ ਬਾਈ ਜੀ। ਤੇ ਲੋਕੇਸ਼ਨ ਦੱਸ ਦਿਓ ਬਾਈ ਜੀ ਆਪਣੀ।
barnala ਰੋਡ, ਰਾਮਪੁਰਾ ਫੂਲ, ਨੇੜੇ ਰਿਲਾਇੰਸ ਪੰਪ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਲੈ ਬਾਈ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਲਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।